ਕੇ ਆਉਂਦੀਆਂ ਜਿਵੇਂ।
ਵੀ ਹੁਣ ਤੂੰ ਕੀ ਮਹਿਸੂਸ ਕਰ ਰਿਹਾ ਵੀ ਜਿਹਦੇ ਕੋਲੇ ਮਾਂ ਨਹੀਂ ਹੁੰਦੀ, ਉਹ ਕੀ ਮਹਿਸੂਸ ਕਰਦਾ, ਜਿਹਦੇ ਕੋਲੇ ਹੁੰਦੀ ਤੇ ਉਹ ਕੀ ਕਰਦਾ?
ਹਾਂ, ਉਹ ਇਹ ਕਰਦਾ, ਉਹਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਸਰ।
ਜਿਹਦੇ ਕੋਲੇ ਮਾਂ ਹੁੰਦੀ ਉਹ ਕਦਰ ਨਹੀਂ ਕਰਦਾ, ਜਿਹਦੇ ਕੋਲੇ ਨਹੀਂ ਹੁੰਦੀ ਉਹਨੂੰ ਪਤਾ ਹੁੰਦਾ ਮਾਂ ਕੀ ਹੁੰਦੀ ਹੈ ਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਰ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਦੱਸੋ?
ਮੈਂ ਇਹ ਕਹਿੰਦਾ ਵੀ ਜਿਹੜੀ ਚੀਜ਼ ਕੋਲੇ ਆ, ਉਹਦੀ ਕਦਰ ਨਹੀਂ ਗੀ।
ਬਿਲਕੁਲ।
ਤੇ ਜਿਹੜੀ ਚੀਜ਼ ਕੋਲੇ ਹੈ ਨਹੀਂ, ਉਹਦੀ ਕਦਰ ਆ।
ਬਿਲਕੁਲ, ਸਭ ਤੋਂ ਪਹਿਲੀ ਗੱਲ ਤਾਂ ਕਦਰ ਇਹ ਹੋਣੀ ਚਾਹੀਦੀ ਕਿ ਸਾਨੂੰ ਜਨਮ ਦਿੱਤਾ ਉਹਨੇ, ਸਾਨੂੰ ਦੁਨੀਆ ਦਿਖਾਈ ਹੈ।
ਹਾਂਜੀ, ਹਾਂਜੀ।
ਚੀਜ਼ ਨਾਲ ਤਾਂ ਉਹਦੇ ਨਾਲ ਮੈਚ ਹੀ ਨਹੀਂ ਕਰਨਾ ਚਾਹੀਦਾ, ਉਹ ਚੀਜ਼ ਥੋੜ੍ਹੀ, ਉਹ ਤਾਂ ਰੱਬ ਹੈ ਯਾਰ।
ਬਿਲਕੁਲ ਸਰ ਜੀ, ਬਿਲਕੁਲ।
ਹਨਾ, ਉਹਨੂੰ ਚੀਜ਼ ਨਹੀਂ ਕਹਿਣਾ ਚਾਹੀਦਾ।
ਉਹ ਕਹਿੰਦੇ ਜਿਹਦੇ ਘਰ ਮਾਂ ਨੂੰ ਰੱਬ ਦੀ ਵੀ ਲੋੜ ਨਹੀਂ। ਮਿਲ ਜਾਂਦੀ ਛਾਂ ਚਾਹੇ ਪਿੱਪਲ ਤੇ ਬੋਹੜ ਦੀ। ਮਾਂ ਬੱਚਿਆਂ ਤੇ ਕਰੇ ਹੱਥੀਂ ਛਾਂ, ਜਦੋਂ ਦੀ ਸਾਡੀ ਮਾਂ ਮਰ ਗਈ।
ਕਿਆ ਬਾਤ।
ਕਿਤੇ ਕਿਤੇ ਬੋਲੇ ਨਾ ਬਨੇਰੇ ਉੱਤੇ ਕਾਂ। ਜਦੋਂ ਦੀ ਸਾਡੀ ਮਾਂ ਮਰ ਗਈ।
ਕਦੇ ਖੋਹਵੇ ਨਾ ਰੋਟੀ ਹੱਥੋਂ ਕਾਂ, ਜਦੋਂ ਦੀ।
ਹਾਂ।
ਹੈਂ?
ਤਾਈਆਂ ਚਾਚੀਆਂ ਤੋਂ ਮਿਲੇ ਮਾਂ ਦਾ ਪਿਆਰ ਨਾ।
ਓਕੇ।
ਜਿਨ੍ਹਾਂ ਦੇ ਨਾ ਮਾਲੀ ਉਹਨਾਂ ਬਾਗਾਂ 'ਚ ਬਹਾਰ ਨਾ।
ਵਾਹ ਜੀ।
ਕੋਈ ਦੁੱਖਾਂ ਦੀ ਨਾ ਸਮਝੇ ਜ਼ੁਬਾਨ। ਜਦੋਂ ਦੀ ਸਾਡੀ ਮਾਂ ਮਰ ਗਈ, ਕਿਤੇ ਬੋਲੇ ਨਾ ਬਨੇਰੇ ਉੱਤੇ ਕਾਂ।
ਕਿਆ ਬਾਤ।
ਪ੍ਰੈਟੀ ਤਲਵੰਡੀ ਵਾਲੇ ਕੋਲੋਂ ਪੁੱਛੋ ਦਿਲ ਦੀ।
ਹਾਂਜੀ।
ਮਰਦੀ ਹੈ ਮਾਂ ਜੋ ਧਰਤੀ ਹੈ ਹਿੱਲਦੀ।
ਓਏ।
ਟੁੱਕ ਖੋਹ ਲੈ ਜਾਂਦੀ ਉਦੋਂ ਕਾਂ। ਜਦੋਂ ਦੀ ਸਾਡੀ ਮਾਂ ਮਰ ਗਈ, ਕਿਤੇ ਬੋਲੇ ਨਾ ਬਨੇਰੇ ਉੱਤੇ ਕਾਂ।
ਕਿਆ ਜੀ, ਸਪੈਸ਼ਲ ਹੋ ਗਿਆ ਜੀ ਅੱਜ ਮਾਂ ਦਿਵਸ ਤੇ।
ਠੀਕ ਹੈ ਸਰ ਜੀ।
ਪ੍ਰੈਟੀ ਖਾਲਸਾ ਜੀ ਵੱਲੋਂ ਬਹੁਤ ਸਪੈਸ਼ਲ ਚੀਜ਼ ਪੇਸ਼ ਹੋ ਗਈ ਹੈ।
ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਓ ਮਾਂ ਠੰਡੜੀ ਛਾਂ ਓ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ। ਓ ਮਾਂ ਬਿਨਾਂ ਕੋਈ ਨਾ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ। ਮਾਂ ਬਿਨਾਂ ਕੋਈ ਨਾ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ। ਖੋਹ ਲੈਂਦੇ ਟੁੱਕ ਕਾਂ ਓ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ।